ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਕਾਹਨ ਸਿੰਘ ਵਾਲਾ, ਜ਼ਿਲ੍ਹਾ ਇਹਨੂੰ ਪੈਂਦਾ ਮੋਗਾ, ਤਹਿਸੀਲ ਪੈਂਦੀ ਆ ਮੋਗਾ ਹੀ। ਮੋਗੇ ਦੇ ਤਲਵੰਡੀ ਭਾਈ ਸ਼ਹਿਰ ਦੇ ਬਿਲਕੁਲ ਵਿਚਾਲੇ ਜੇ ਪਿੰਡ ਆ ਕਾਹਨ ਸਿੰਘ ਵਾਲਾ। ਇੱਕ ਬਹੁਤ ਚੰਗੀ ਜਰਸੀ ਵਹਿੜ ਵਿਖਾਉਣੀ ਆ, ਪੰਜਾਬ ਵਾਲੀ, ਫੁੱਲ ਵੱਡੇ ਕੱਦ ਕਾਠ ਵਾਲੀ, ਚੰਗੇ ਦੁੱਧ ਵਾਲੀ, ਭਾਅ ਹੋਊ ਜਾਇਜ਼ ਜੀ। ਆ ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ, ਇਨਫੋਰਮੇਸ਼ਨ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦਈਏ।
ਨਾਮ ਸੁਖਚੈਨ ਸਿੰਘ ਜੀ, ਪਿੰਡ ਕਾਹਨ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਫੋਨ ਨੰਬਰ ਦੱਸ ਦਈਏ।
8196867792।
ਕਿੰਨਵਾਂ ਸੂਆ ਜਣੇ?
ਬਾਈ ਦੂਜੇ ਸੂਏ ਸੂਣਾ ਮਾਲਕਾਂ ਨੇ ਦੱਸਿਆ ਜੀ।
ਕਿੰਨੇ ਕੁ ਦਿਨ ਲੈ ਜੂ?
ਦਿਨ ਬਾਈ ਉਹਨਾਂ ਨੇ 19 ਤਰੀਕ ਨੂੰ ਪੂਰੇ ਦੱਸਿਆ ਬਾਈ ਇਹਦੇ।
19 ਨੂੰ?
ਹਾਂਜੀ, ਇਹ ਤਾਂ ਵੀ ਬਾਈ ਲੈ। ਉਹ ਪਈ ਆ ਝੋਲ ਝੂਲ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਬਾਈ ਪਹਿਲੇ ਸੂਏ ਉਹ ਆਂਦੇ 16-17 ਕਿਲੋ ਦੁੱਧ ਚੋਇਆ ਸੀ।
ਪਲੂਣ ਥੱਲੋਂ ਹੀ?
ਪਲੂਣ ਥੱਲੋਂ ਹੀ, ਨਾਰਮਲ ਜੀ ਸੇਵਾ ਤੇ। ਬਾਕੀ ਪੰਜਾਬ ਵਾਲੀ ਆ, ਕੋਈ ਐ ਨਹੀਂ ਬਾਈ ਵੀ ਹਿਮਾਚਲ ਵਾਲੀ ਆ।
ਸਹੀ ਆ।
ਹਾਂਜੀ।
ਸਮਾਂ ਕਿੰਨਾ ਦੱਸਿਆ?
ਸਮਾਂ ਬਾਈ 19 ਤਰੀਕ ਨੂੰ ਦਿਨ ਪੂਰੇ ਦੱਸਿਆ ਮਾਲਕਾਂ ਨੇ।
19 ਨੂੰ?
ਹਾਂਜੀ, ਵੀ 19 ਨੂੰ ਦਿਨ ਪੂਰੇ ਆ ਜੀ।
ਕੱਢੀਏ ਬਾਹਰ ਨੂੰ। ਲਓ ਵੀ ਮਿੱਤਰੋ, ਦੂਜੇ ਸੂਏ ਸੂੰਦੀ ਆ, 16-17 ਕਿਲੋ ਦੁੱਧ ਬਾਈ ਕਹਿੰਦਾ। ਉਹ ਕਹਿੰਦੇ ਅਸੀਂ ਪਹਿਲੇ ਸੂਏ ਪਲੂਣ ਥੱਲੋਂ ਚੋਇਆ। ਕੱਦ ਕਾਠ ਪੂਰਾ ਫੁੱਲ ਹੀ ਵੱਡਾ, ਸੀਲ ਸਾਊ ਵੀ ਬਹੁਤ ਹੈ, ਵਲਟਲਾਂ ਬਹੁਤ ਪਈਆਂ।
ਬਾਕੀ ਸੀਲ ਸਲਾ ਬਾਈ ਬਥੇਰੀ ਆ।
ਹਫਤਾ ਲੈ ਜਾਣਾ ਵੱਛੀ ਨੇ, ਅੱਜ ਡੇਟ ਮੁਤਾਬਕ ਹਫਤੇ ਦੀ ਕੱਚੀ ਆ।
ਥਣ ਵੀ ਵੇਖ ਲਓ ਤੁਸੀਂ।
ਮੋਟਾ ਮੋਟਾ ਗੁਲਾਬੀ ਥਣ ਹੈ, ਕੋਈ ਚੁੰਡੀ ਜੀ ਵਾਲਾ ਥਣ ਨਹੀਂ, ਮੋਟਾ ਮੋਟਾ ਹੱਥ ਦੀ ਚਵਾਈ ਵਾਲਾ ਥਣ ਹੈ। ਕਾਫੀ ਕਲਰ ਦੀ ਜਰਸੀ ਆ, ਬੋਦੀ ਵਾਲੀ, ਛੋਟਾ ਕੰਨ ਆ ਪਾਨ ਦੇ ਪੱਤੇ ਵਰਗਾ, ਪੂਰੇ ਫੁੱਲ ਵੱਡੇ ਕੱਦ ਕਾਠ ਵਾਲੀ। ਦਿਨ ਜ਼ਰੂਰ ਇਹਨੇ ਹਜੇ 5-7 ਲੈ ਜਾਣੇ, 19 ਨੂੰ ਡੇਟ ਮੁਤਾਬਕ ਦਿਨ ਪੂਰੇ ਹੁੰਦੇ ਆ। ਉਹ ਅੱਗੇ ਮਹਾਰਾਜ ਨੂੰ ਪਤਾ, 2 ਦਿਨ ਪਹਿਲਾਂ ਸੂੰਦੀ ਆ, ਦਿਨਾਂ ਤੇ ਸੂੰਦੀ ਆ, ਉਹ ਤੁਹਾਨੂੰ ਵੀ ਪਤਾ ਹਨਾ, ਜਾਨਵਰ ਦਾ ਪਤਾ ਨਹੀਂ ਹੁੰਦਾ। ਦੁੱਧ 16-17 ਦਿੱਤਾ, ਇੰਨਾ ਖੁੱਲਾ ਪਿਆ ਦੇਣਾ ਹੋ।
ਇਹਨਾਂ ਬਾਈ 17-18 ਕਿਲੋ ਦਾ ਦੁੱਧ ਵਧੀਆ ਦੇਣਾ ਬੱਚੀ ਨੇ ਬਾਈ।
ਹਾਂ, ਹੋ ਸਕਦਾ ਤੁਹਾਡੀ ਸੇਵਾ ਸੰਭਾਲ ਵੱਧ ਹੋਈ, ਕੋਈ 2 ਕਿਲੋ ਵੱਧ ਪਿਆ ਜੇ। ਲੇਵੇ ਤੇ ਬਰੀਕ ਬਰੀਕ ਨਾੜਾਂ ਨੂੜਾਂ ਬਹੁਤ ਆ, ਬੈਕ ਸਾਈਡ ਵੀ ਤੁਹਾਨੂੰ ਮੋਟੀਆਂ ਮੋਟੀਆਂ ਉਦਾਂ ਹੀ ਦਿਸਦੀਆਂ ਹੋਣੀਆਂ। ਮੂੰਹ ਮੱਥੇ ਦੀ ਸੋਹਣੀ ਆ, ਬਾਕੀ ਚਾਰੂ ਚੂਰੂ ਬਹੁਤ ਆ। ਪਰ ਸ਼ਾਮ ਦਾ ਟਾਈਮ ਆ, ਪੱਠੇ ਪੁੱਠੇ ਬਾਈ ਦੇ ਪਾਏ ਆ, ਪਸ਼ੂ ਸਾਰੇ ਰੱਜੇ ਆ। ਯਾਨੀ ਕਿ ਇਹ ਦੱਸਣ ਦਾ ਮੈਂ ਤਾਂ ਦੱਸਿਆ ਕਿਉਂਕਿ ਜੇ ਪਸ਼ੂ ਖਾਣ ਪੀਣ ਦਾ ਖੁੱਲਾ ਹੋਊ, ਚਾਰੂ ਚੂਰੂ ਫੁੱਲ ਹੋਊ, ਫੇਰ ਹੀ ਦਾਣਾ ਦੱਪਾ ਖਾਊ, ਲੇਟੀ ਖਾਊ, ਫੀਡ ਖਾਊ, ਫੇਰ ਹੀ ਦੁੱਧ ਦੇਊ। ਜੇ ਮਤਲਬ ਦਾਣਾ ਦੱਪਾ ਫੀਡ ਰੱਜਵੀਂ ਖਾਊ, ਫੇਰ ਹੀ ਦੁੱਧ ਦੀ ਬਾਲਟੀ ਭਰਨੀ ਆ। ਵੱਡੀ ਵਹਿੜ ਇੱਕ ਹੈ, ਦੂਜਾ ਸੂਆ, ਜੇ ਕਿਸੇ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਵਧੀਆ 5-7 ਸੂਏ ਕਰਮ ਵਾਲੀ ਨੇ ਦੁੱਧ ਪਿਆ ਦੇਣਾ। ਸੀਲ ਸਾਊ ਫੁੱਲ ਹੈ, ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ, ਫੈਟ ਫੂਡ ਚੰਗੀ ਆਉਂਦੀ ਆ। ਤੇ ਬਾਕੀ ਹੁਣ ਤਾਂ ਰੁੱਤ ਵਧੀਆ, ਨਜ਼ਾਰੇ ਦੇ ਦੂ। ਕਿੰਨੇ ਦੀ ਬਾਈ?
ਬਾਈ ਵੀ ਮੰਨ ਲਾ ਜੇ ਤਾਂ ਵੱਛੀ ਹੋਏਗੀ ਤਿਆਰ, ਸਵਾ ਕੇ ਵੇਚ ਕੇ ਤਾਂ ਆਪਾਂ ਨੂੰ ਵੀ ਪਤਾ ਬਾਈ, ਮੰਨ ਲਾ 70-72 ਹਜ਼ਾਰ ਦੀ ਜਿਵੇਂ ਮਰਜ਼ੀ ਵੇਚ ਲਗੇ। ਅੱਜ 63,000 ਰੁਪਏ ਚੋਂ ਮਾਣ ਤਾਣ ਕਰ ਬਾਕੀ ਬਾਈ ਪੰਜਾਬ ਵਾਲੀ ਓਰੀਜਨਲ ਵੀ, ਆਪਾਂ ਹਿਮਾਚਲ ਵਾਲੀ ਜਰਸੀ ਨਹੀਂ ਲੈਂਦੇਗੇ।
63 ਚੋਂ।
ਤੁਹਾਨੂੰ ਪਤਾ ਹੀ ਆ, ਤੁਸੀਂ ਨਿੱਤ ਵਾਂਗੂ ਬਣਾਉਂਦੇ ਆ ਆਪਣੀਆਂ।
ਇਹ ਤਾਂ ਗੱਲ ਹੈ।
ਆਪਾਂ ਹਿਮਾਚਲ ਵਾਲੀ ਜਰਸੀ ਨਹੀਂ ਲੈਂਦੇ, ਪੰਜਾਬ ਵਾਲੀ ਆ। ਇਸ ਗੱਲ ਦੀ ਬਾਈ, ਇਸ ਗੱਲ ਦੀ ਵੀ ਗਾਰੰਟੀ ਆ। ਮੰਨ ਲਾ ਘਰੋਂ ਲਈ, ਆਪਾਂ ਤਾਂ ਸੰਗਲ ਸੁੰਗਲ ਵੀ ਨਹੀਂ ਲਾਇਆ ਗਿਆ, ਮੇਰੀ ਆਦਤ ਆ ਵੀ ਕੋਈ ਦਾ ਚੱਲ ਕੋਈ ਨਹੀਂ, ਜਿਵੇਂ ਆ ਗਈ ਬਸ ਉਵੇਂ ਹੀ ਸਹੀ ਆ।
ਸਹੀ ਆ।
ਹਾਂਜੀ, ਬਾਕੀ ਆਏ ਆ ਬਾਈ ਯਾਰ ਵੀ ਜੇ ਹੁਣ ਮੰਨ ਲਾ ਬੁੱਢੀ ਗਾਂ ਦੇ ਗਾਨੀਆਂ ਤੇ ਲਿਆਰੇ ਪਾ ਦਾਂਗੇ ਤੇ ਉਹ ਹੁਣ ਜਵਾਨ ਤਾਂ ਹੋਣੀ ਬਾਈ।
ਜਵਾਨ ਥੋੜੀ ਬਣ ਲੱਗੇ। ਇਹ ਤਾਂ ਗੱਲ ਹੈਗੀ ਆ।
ਬਸ।
ਦੋਸਤੋ, ਇਹ ਵੀ ਗੱਲ ਬਾਈ ਦੀ ਸਹੀ ਹੈ, ਯਾਨੀ ਕਿ ਬਾਈ ਦਾ ਕਹਿਣ ਦਾ ਮਤਲਬ ਇਹ ਆ ਕਿ ਮੈਂ ਨਵਾਂ ਹਾਣ ਪਸ਼ੂ ਲੈਣਾ ਪਹਿਲਣ ਦੂਜਾ, ਤੇ ਜਿਵੇਂ ਸੰਗਲ 'ਚ ਅਗਲੇ ਦੇ ਘਰੋਂ ਲਿਆਂਦੀ ਘਰੇਲੂ ਬੰਦੇ ਦੇ, ਉਵੇਂ ਵੀਡੀਓ ਪਾ ਦੇਣੀ ਆ। ਤੇ ਐਂ ਨਹੀਂਗਾ ਕਿ ਗਾਨੀਆਂ ਤੇ ਲਿਆਰੇ ਆਪਾਂ ਪਾ ਦਈਏ ਸੋਹਣੇ ਤੇ ਪਸ਼ੂ ਉਵੇਂ ਸੂਆ ਲਕੋ ਦਿੰਦਾ। ਉਹ ਤਾਂ ਜੇ ਬੁੱਢਾ ਪਸ਼ੂ ਆ ਤਾਂ ਬੁੱਢਾ ਹੀ ਰਹਿਣਾ। ਇਹ ਦੂਜਾ ਸੂਆ ਵੱਛੀ ਆ। ਜਿੱਦਣ ਬਾਈ ਕਹਿੰਦਾ ਜੇ ਸਵਾ ਕੇ ਵੇਚਦੇ ਆ ਤਾਂ 70-72 ਹਜ਼ਾਰ ਦੀ ਆ। ਤੁਹਾਨੂੰ ਵੀ ਪਤਾ ਇੰਨੇ ਦੀ ਵੱਛੀ ਹੈਗੀ ਆ। ਦੁੱਧ 17-18 ਕਿਲੋ ਬਹੁਤ ਹੁੰਦਾ। ਬਾਕੀ ਵੱਡੀ ਵਹਿੜ ਆ ਕੱਦ 'ਚ, ਸੂਇਆਂ 'ਚ ਨਹੀਂ, ਕੱਦ 'ਚ ਫੁੱਲ ਵੱਡੀ ਆ। ਅੱਜ 63 ਦੀ ਬਾਈ ਕਹਿੰਦਾ ਦੇ ਦੂ, ਜਮਾਂ ਜਾਇਜ਼ ਜਿਹਾ ਭਾ। ਬਾਕੀ ਲੇਵਾ ਲਾਊ ਬਹੁਤ, ਕਿਉਂਕਿ ਲੇਵੇ ਦੇ ਚਾਰ ਚੁਫੇਰੇ ਵਲ ਢਿੱਲਾਂ ਪਈਆਂ ਬਹੁਤ ਆ, ਤੁਸੀਂ ਵੇਖ ਸਕਦੇ ਆ। ਮੋਟਾ ਮੋਟਾ ਥਣ, ਰਬੜ ਵਾਂਗੂ ਹਵਾਨਾ ਵੱਧਦਾ। ਦਿਨ 5-7 ਇਹਨੇ ਲੈ ਜਾਣੇ, ਜਿੱਦਣ ਤਿਆਰ ਹੋ ਜਾਂਦੀ ਸੋਹਣਾ ਵੱਡਾ ਲੇਵਾ ਤਿਆਰ ਕਰਕੇ ਸੂ। ਜੇ ਕਿਸੇ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ ਜਾਂ ਡੇਅਰੀ ਦੁੱਧ ਪਾਉਣ ਨੂੰ ਲੈਣੀ ਆ, ਪੂਰੀ ਚੰਗੀ ਵੱਛੀ ਆ, ਨਵਾਂ ਹਾਣ ਦੂਜਾ ਸੂਆ, ਵਧੀਆ 5-7 ਸੂਏ ਦੁੱਧ ਪਿਆ ਜੂ। ਕਈ ਭੈਣ ਭਰਾ ਬੁੱਢਾ ਜਾਨਵਰ ਲੈ ਲੈਂਦੇ ਆ ਤੇ ਉਹਨੇ ਫਿਰ ਸਾਲ ਖੰਡ ਹੀ ਦੁੱਧ ਦੇਣਾ ਹੁੰਦਾ। ਉਦੂੰ ਤਾਂ 10,000 ਵੱਧ ਲਾਇਆ ਚੰਗਾ, ਪਹਿਲਣ ਦੂਜਣ ਵੱਛੀ ਲਓ, ਅੱਗੇ 5-7 ਸੂਏ ਦੁੱਧ ਤਾਂ ਪਿਆ ਦੂਗਾ ਪਸ਼ੂ। ਉਹ ਤੁਹਾਨੂੰ ਵੀ ਪਤਾ ਹਨਾ, ਜਦੋਂ ਨਵਾਂ ਹਾਣ ਆਊਗਾ 5-7 ਸੂਏ ਵਧੀਆ ਦੁੱਧ ਪਿਆਂਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।